ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੁਹਾਡਾ ਇੰਤਜ਼ਾਰ ਹੁਣ ਖਤਮ ਹੋ ਗਿਆ ਹੈ, ਕਿਉਂਕਿ ਆ ਗਿਆ ਹੈ ਖਾਸ ਦਿਨ ਦਾ ਖਾਸ ਉਪਾਅ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਖਾਸ ਦਿਨ ਦਾ ਜਿਹੜਾ ਖਾਸ ਉਪਾਅ ਹੁੰਦਾ ਹੈ, ਉਹ ਸੌ ਪਰਸੈਂਟ ਤੁਹਾਨੂੰ ਰਿਜ਼ਲਟ ਦਿੰਦਾ ਹੈ। ਸ਼ਰਤ ਸਿਰਫ ਇੰਨੀ ਹੁੰਦੀ ਹੈ ਕਿ ਵਿਸ਼ਵਾਸ ਨਾਲ ਤੁਸੀਂ ਕਰਨਾ ਹੈ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਇੱਥੇ ਥੋੜੀ ਕਨਫਿਊਜ਼ਨ ਚੱਲ ਰਹੀ ਹੈ ਇਸ ਵਾਰ ਕਿ pooranmashi ਵੀਹ ਜੁਲਾਈ ਨੂੰ ਹੈ ਜਾਂ ਇੱਕੀ ਜੁਲਾਈ ਨੂੰ, ਉਹ ਮੈਂ ਕਲੀਅਰ ਕਰ ਦਿੰਦੀ ਹਾਂ। ਦੇਖੋ, ਜੋ pooranmashi ਦੀ ਤਾਰੀਖ ਹੈ, ਉਹ ਵੀਹ ਜੁਲਾਈ ਨੂੰ ਸ਼ਾਮ ਨੂੰ, ਸਮਾਂ ਜਿਹੜਾ ਹੈ ਵੀਹ ਜੁਲਾਈ ਨੂੰ ਸ਼ਾਮ ਨੂੰ ਪੰਜ ਵੱਜ ਕੇ ਉਨਾਹਠ ਮਿੰਟ ਤੋਂ ਸ਼ੁਰੂ ਹੋ ਕੇ ਇੱਕੀ ਜੁਲਾਈ ਨੂੰ ਸ਼ਾਮ ਨੂੰ ਤਿੰਨ ਵੱਜ ਕੇ ਛਿਆਲੀ ਮਿੰਟ ਤੇ ਖਤਮ ਹੋ ਰਿਹਾ ਹੈ। ਤੇ ਇਹਦੇ ਵਿੱਚ ਲੌਜਿਕ ਕੀ ਹੈ ਕਿ pooranmashi ਉਸੇ ਦਿਨ ਮੰਨੀ ਜਾਂਦੀ ਹੈ ਜਿਸ ਦਿਨ ਸੂਰਜ ਚੜ੍ਹਦਾ ਹੈ, ਠੀਕ ਹੈ। ਤੇ ਸੂਰਜ ਕਿਸ ਦਿਨ ਚੱਲ ਰਿਹਾ ਹੈ? ਇੱਕੀ ਜੁਲਾਈ ਐਤਵਾਰ ਨੂੰ ਸਵੇਰੇ ਚੜ੍ਹੇਗਾ, ਠੀਕ ਹੈ। ਤੇ ਇਸ ਕਰਕੇ pooranmashi ਜੋ ਹੈ ਇੱਕੀ ਜੁਲਾਈ ਨੂੰ ਹੀ ਮਨਾਈ ਜਾਏਗੀ, ਠੀਕ ਹੈ। ਹੁਣ ਗੱਲ ਕਰ ਲੈਂਦੇ ਹਾਂ ਜੋ ਕਿ ਮੈਂ ਕਹਿ ਰਹੀ ਸੀ ਕਿ ਖਾਸ ਉਪਾਅ ਦੀ। ਜਿਨ੍ਹਾਂ ਨੂੰ ਇਹ ਸ਼ਿਕਾਇਤ ਹੈ ਕਿ ਅਸੀਂ ਬਹੁਤ ਸਾਰੇ ਉਪਾਅ ਕਰ ਲਿੱਤੇ ਹਨ ਪਰ ਸਾਨੂੰ ਕੋਈ ਫਰਕ ਨਹੀਂ ਪਿਆ ਹੈ, ਤਾਂ ਉਹਨਾਂ ਦੀ ਇਹ ਸ਼ਿਕਾਇਤ ਅੱਜ ਦੀ ਵੀਡੀਓ ਵਿੱਚ ਦੂਰ ਹੋ ਜਾਏਗੀ। ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗੀ ਕਿ ਮੈਂ ਖਾਸ ਦਿਨ ਦਾ ਖਾਸ ਉਪਾਅ ਕਿਉਂ ਮੈਂਸ਼ਨ ਕਰਦੀ ਹਾਂ, ਕਿਉਂਕਿ ਖਾਸ ਦਿਨ ਦਾ ਜਿਹੜਾ ਉਪਾਅ ਹੁੰਦਾ ਹੈ ਨਾ, ਉਹ ਸੌ ਪਰਸੈਂਟ ਰਿਜ਼ਲਟ ਦਿੰਦਾ ਹੈ। ਕਿਉਂਕਿ ਦੇਖੋ, ਉਹ ਜਿਹੜਾ ਉਪਾਅ ਹੁੰਦਾ ਹੈ ਨਾ ਖਾਸ ਦਿਨ ਦਾ, ਉਹ ਪਰਮਾਤਮਾ ਵੱਲੋਂ ਭੇਜਿਆ ਗਿਆ ਹੁੰਦਾ ਹੈ। ਕਿਸ ਤਰ੍ਹਾਂ? ਕਿਉਂਕਿ ਖਾਸ ਦਿਨ ਉਹ ਪਰਮਾਤਮਾ ਨੇ ਖੁਦ, ਯੂਨੀਵਰਸ ਖੁਦ ਕਹਿੰਦਾ ਹੈ ਕਿ ਇਹ ਜਿਹੜੇ ਖਾਸ ਦਿਨ ਹੁੰਦੇ ਹਨ, ਇਸ ਦਿਨ ਪਰਮਾਤਮਾ ਦੀ ਸਾਡੇ ਉੱਤੇ ਅਸੀਮ ਕਿਰਪਾ ਹੁੰਦੀ ਹੈ। ਵੈਸੇ ਤਾਂ ਪਰਮਾਤਮਾ ਦੀ ਕਿਰਪਾ, ਪਰਮਾਤਮਾ ਦੀ ਬਲੇਸਿੰਗਸ, ਸ਼ਾਵਰ ਸਾਡੇ ਉੱਤੇ ਹਮੇਸ਼ਾ ਹੀ ਰਹਿੰਦੇ ਹਨ, ਪਰ ਇਹ ਖਾਸ ਦਿਨਾਂ ਵਿੱਚ ਕੁਝ ਜ਼ਿਆਦਾ, ਜਿਸ ਤਰ੍ਹਾਂ ਕਿ ਆਸਾਨ ਭਾਸ਼ਾ ਵਿੱਚ ਕਵਾਂ ਤੇ ਸਾਨੂੰ ਬੋਨਸ ਮਿਲਦਾ ਹੈ। ਇਸ ਕਰਕੇ ਕਿਸੇ ਵੀ ਇਨਸਾਨ ਨੂੰ ਇਹ ਖਾਸ ਦਿਨ ਦੇ ਜਿਹੜੇ ਖਾਸ ਉਪਾਅ ਹੁੰਦੇ ਹਨ, ਮਿਸ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਦੇਖੋ ਜੀ, ਅੱਜ ਦੀ ਵੀਡੀਓ ਵਿੱਚ ਮੈਂ ਦੋ ਉਪਾਅ ਤਾਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੋ ਕਿ ਬਹੁਤ ਪਾਵਰਫੁਲ ਹੁੰਦੇ ਹਨ। ਜਿਨ੍ਹਾਂ ਨੇ ਮੇਰੇ ਦੱਸੇ ਅਨੁਸਾਰ ਉਹ ਦੋ ਉਪਾਅ ਕਰ ਲਿੱਤੇ ਤਾਂ ਉਹਨਾਂ ਦੀਆਂ ਕਾਫੀ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ। ਪਰ ਇੱਕ ਉਪਾਅ ਮੈਂ ਐਸਾ ਲੈ ਕੇ ਆਈ ਹਾਂ, ਦੋ ਉਪਾਅ ਨੂੰ ਛੱਡ ਕੇ ਇੱਕ ਐਸਾ ਉਪਾਅ ਦੱਸਾਂਗੀ ਜਿਸ ਨੂੰ ਸਾਰਿਆਂ ਨੇ ਕਰਨਾ ਹੈ। ਹਾਂਜੀ, ਜ਼ਰੂਰੀ ਹੈ, ਸਭ ਨੇ ਕਰਨਾ ਹੈ, ਬਹੁਤ ਜ਼ਰੂਰੀ ਹੈ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰ ਰਹੀ ਹਾਂ, ਸਭ ਕਰ ਲੈਣਾ। ਤੁਹਾਡੀਆਂ ਮੈਂ ਅੱਗੇ ਜਾ ਕੇ ਵੀਡੀਓ ਵਿੱਚ ਦੱਸਣ ਵਾਲੀ ਹਾਂ, ਉਹ ਉਪਾਅ ਕਰਨ ਦੇ ਨਾਲ ਕਿੰਨੀਆਂ ਸਾਰੀਆਂ ਤੁਹਾਡੀਆਂ ਪਰੇਸ਼ਾਨੀਆਂ ਠੀਕ ਹੋ ਜਾਣਗੀਆਂ। ਤੇ ਚਲੋ ਜੀ, ਹੁਣ ਫਟਾਫਟ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਆਉਂਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੇ। ਕਮੈਂਟ ਵਿੱਚ ਹਾਜ਼ਰੀ ਸਭ ਨੇ ਦੇ ਕੇ ਜਾਣੀ ਹੈ, ਪਰਮਾਤਮਾ ਦਾ ਆਸ਼ੀਰਵਾਦ ਤੇ ਸਾਨੂੰ ਮੋਟੀਵੇਟ ਕਰਨ ਦੇ ਲਈ ਜੀ। ਤੁਹਾਡੇ ਕਮੈਂਟ ਤੇ ਤੁਹਾਡੇ ਲਾਈਕ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੇ ਹਨ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਇੱਕੀ ਜੁਲਾਈ ਦੋ ਹਜ਼ਾਰ ਚੌਵੀ ਦੇ ਦਿਨ, ਜੋ ਕਿ ਮੈਂ ਦੱਸਿਆ ਹੈ ਕਿ ਸਭ ਨੇ ਉਹ ਉਪਾਅ ਕਰਨਾ ਹੈ। ਜਿਹੜੇ ਮੈਂ ਅੱਗੇ ਦੋ ਉਪਾਅ ਦੱਸਣ ਵਾਲੀ ਹਾਂ, ਉਹ ਦੇਖੋ ਜੀ ਤੁਹਾਡੇ ਉੱਤੇ ਹੈ। ਮੈਂ ਕਿਸੇ ਨੂੰ ਫੋਰਸ ਨਹੀਂ ਕਰਦੀ ਹਾਂ ਕਿ ਤੁਸੀਂ ਉਪਾਅ ਕਰੋ ਜਾਂ ਨਹੀਂ। ਜੇਕਰ ਤੁਹਾਨੂੰ ਵਿਸ਼ਵਾਸ ਹੈ, ਠੀਕ ਹੈ, ਉਹ ਕਰਨ। ਜਿਨ੍ਹਾਂ ਨੂੰ ਨਹੀਂ ਹੈ, ਉਹ ਬੇਸ਼ੱਕ ਮੇਰੀ ਵੀਡੀਓ ਸੁਣ ਕੇ ਆਪਣੇ ਕੰਮ ਕਰ ਸਕਦੇ ਹਨ। ਸਭ ਤੋਂ ਪਹਿਲਾਂ ਜੋ ਮੈਂ ਰਿਕੁਐਸਟ ਕਰ ਰਹੀ ਹਾਂ, ਸਭ ਨੇ ਕਰਨਾ ਹੈ, ਉਹ ਉਪਾਅ ਕੀ ਹੈ? ਰਾਤ ਨੂੰ, ਇੱਕੀ ਜੁਲਾਈ ਨੂੰ ਰਾਤ ਨੂੰ, ਠੀਕ ਹੈ, ਜਿਸ ਵੇਲੇ ਚੰਦਰਮਾ ਚੜ੍ਹ ਜਾਏਗਾ, ਚੰਨ ਚੜ੍ਹ ਜਾਂਦਾ ਹੈ ਨਾ, ਉਸ ਵੇਲੇ ਤੁਸੀਂ ਕੀ ਕਰਨਾ ਹੈ? ਇੱਕ ਬਾਲਟੀ ਵਿੱਚ ਪਾਣੀ ਲੈਣਾ ਹੈ, ਠੀਕ ਹੈ। ਦੇਖੋ, ਜਿਨ੍ਹਾਂ ਲੋਕਾਂ ਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਰਹਿੰਦਾ ਹੈ, ਠੀਕ ਹੈ, ਉਹਨਾਂ ਨੂੰ ਨਾਲ ਦੇ ਨਾਲ ਅੱਜ ਕੱਲ੍ਹ ਦੀ ਦੇਖੋ ਲਾਈਫ ਵਿੱਚ ਤਾਂ ਸਭ ਨੂੰ ਹੀ ਡਿਪਰੈਸ਼ਨ ਰਹਿੰਦਾ ਹੈ, ਟੈਨਸ਼ਨ ਰਹਿੰਦੀ ਹੈ, ਸਭ ਦੀ ਲਾਈਫ ਵਿੱਚ ਹੀ ਹੈ। ਕਿਸੇ ਨੂੰ ਪੈਸਿਆਂ ਦਾ ਹੈ, ਕਿਸੇ ਨੂੰ ਆਪਣੇ ਬੱਚਿਆਂ ਦਾ ਹੈ, ਕਿਸੇ ਨੂੰ ਹਸਬੈਂਡ ਵਾਈਫ ਦਾ ਹੈ। ਮਤਲਬ ਲਾਈਫ ਅੱਜ ਕੱਲ੍ਹ ਸਟ੍ਰੈਸਫੁਲ ਹੀ ਹੋ ਗਈ ਹੈ। ਡਿਪਰੈਸ਼ਨ ਜੇਕਰ ਤੁਹਾਨੂੰ ਰਹਿੰਦਾ ਹੈ। ਨੰਬਰ ਦੋ, ਜੇਕਰ ਤੁਹਾਨੂੰ ਆਪਣੀ ਲਾਈਫ ਦਾ ਕੋਈ ਵੀ ਫੈਸਲਾ ਲੈਣ ਵਿੱਚ ਪ੍ਰੋਬਲਮ ਆਂਦੀ ਹੈ, ਤੁਹਾਨੂੰ ਸਟੇਬਿਲਿਟੀ ਨਹੀਂ ਹੈ, ਤੁਹਾਡੇ ਦਿਮਾਗ ਵਿੱਚ ਮੈਂਟਲ ਪੀਸ ਨਹੀਂ ਹੈ, ਤੁਹਾਡੀ ਆਪਣੀ ਮਾਂ ਦੇ ਨਾਲ ਨਹੀਂ ਬਣਦੀ ਹੈ, ਠੀਕ ਹੈ, ਤੇ ਤੁਹਾਡੇ ਪ੍ਰੋਬਲਮਸ ਚੱਲਦੇ ਰਹਿੰਦੇ ਹਨ। ਇਸ ਤੋਂ ਇਲਾਵਾ ਜੋ ਲੋਕ ਹਮੇਸ਼ਾ ਬਿਮਾਰ ਰਹਿੰਦੇ ਹਨ, ਠੀਕ ਹੈ, ਇਹ ਜੀ ਤੁਹਾਨੂੰ ਜੇ ਪਰੇਸ਼ਾਨੀਆਂ ਚੱਲ ਰਹੀਆਂ ਹਨ ਤਾਂ ਇਹ ਤਾਂ ਉਪਾਅ ਤੁਸੀਂ ਕਰਨਾ ਹੀ ਕਰਨਾ ਹੈ। ਆਪਾਂ ਇੱਕ ਬਾਲਟੀ ਲੈ ਲੈਣੀ ਹੈ, ਬਾਲਟੀ ਦੇ ਵਿੱਚ ਤੁਸੀਂ ਪਾਣੀ ਪਾ ਲੈਣਾ ਹੈ, ਠੀਕ ਹੈ। ਉਸ ਬਾਲਟੀ ਨੂੰ ਜਾਂ ਤਾਂ ਤੁਸੀਂ ਆਪਣੀ ਛੱਤ ਤੇ, ਠੀਕ ਹੈ, ਜਾਂ ਫਿਰ ਆਪਣੇ ਵਿਹੜੇ ਵਿੱਚ ਜਾਂ ਬਾਲਕਨੀ ਵਿੱਚ, ਮਤਲਬ ਕਹਿਣ ਦਾ ਹੈ ਕਿ ਐਸੀ ਜਗ੍ਹਾ ਤੇ ਰੱਖੋ ਜਿਸ ਦੇ ਉੱਪਰ ਮਤਲਬ ਕਿ ਜੋ ਚੰਦਰਮਾ ਦਾ ਔਰਾ ਹੈ ਨਾ, ਉਸ ਦਾ ਔਰਾ ਤੁਹਾਡੀ ਬਾਲਟੀ ਦੇ ਪਾਣੀ ਦੇ ਵਿੱਚ ਆਵੇ, ਜਾਂ ਚੰਦਰਮਾ ਦਾ ਜੋ ਪ੍ਰਕਾਸ਼ ਹੈ, ਚੰਦਰਮਾ ਦੀ ਜੋ ਰੋਸ਼ਨੀ ਹੈ, ਉਹ ਤੁਹਾਡੀ ਬਾਲਟੀ ਦੇ ਪਾਣੀ ਦੇ ਵਿੱਚ ਪੈਣੀ ਚਾਹੀਦੀ ਹੈ। ਇਸ ਬਾਲਟੀ ਨੂੰ ਤੁਸੀਂ ਪੂਰੀ ਰਾਤ ਉੱਤੇ ਹੀ ਛੱਡ ਦੇਣਾ ਹੈ। ਅਗਲੇ ਦਿਨ ਸਵੇਰੇ ਤੁਸੀਂ ਕੀ ਕਰਨਾ ਹੈ? ਉਸ ਬਾਲਟੀ ਦੇ ਪਾਣੀ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਲੈਣਾ ਹੈ, ਠੀਕ ਹੈ। ਤਿੰਨ ਦਿਨ ਲਗਾਤਾਰ ਉਸ ਪਾਣੀ ਨਾਲ ਤੁਸੀਂ ਨਹਾਣਾ ਹੈ। ਚੰਦਰਮਾ ਦਾ ਔਰਾ ਜਿਸ ਵਿੱਚ ਆ ਗਿਆ ਹੈ, ਉਸ ਪਾਣੀ ਨਾਲ ਤੁਸੀਂ ਤਿੰਨ ਦਿਨ ਲਗਾਤਾਰ ਨਹਾਣਾ ਹੈ, ਇਸ਼ਨਾਨ ਕਰਨਾ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਹਾਡਾ ਚੰਦਰਮਾ ਬਿਲਕੁਲ ਬੈਲੈਂਸ ਹੋ ਜਾਏਗਾ। ਜਿੰਨੀਆਂ ਵੀ ਚੰਦਰਮਾ ਜਿਸ ਦਾ ਠੀਕ ਨਹੀਂ ਹੋਏਗਾ ਨਾ, ਉਸ ਦਾ ਚੰਦਰਮਾ ਬੈਲੈਂਸ ਹੋ ਜਾਏਗਾ। ਚੰਦਰਮਾ ਖਰਾਬ ਹੋਣ ਦੇ ਕਾਰਨ ਜਿੰਨੀਆਂ ਵੀ ਪਰੇਸ਼ਾਨੀਆਂ ਆਉਂਦੀਆਂ ਹਨ, ਸਿਰਫ ਔਰ ਸਿਰਫ ਇਹ ਚੰਦਰਮਾ ਦੇ ਔਰਾ ਦੇ ਪਾਣੀ ਦੇ ਨਾਲ ਤਿੰਨ ਦਿਨ ਇਸ਼ਨਾਨ ਕਰ ਲੋਗੇ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਠੀਕ ਹੈ ਜੀ। ਇਹ ਮੈਂਡੇਟਰੀ ਹੈ, ਜ਼ਰੂਰੀ ਹੈ, ਸਾਰੇ ਕਰ ਲੈਣਾ, ਰਿਕੁਐਸਟ ਹੈ। ਓਕੇ ਜੀ, ਹੁਣ ਆ ਜਾਂਦੇ ਹਾਂ ਖਾਸ ਦਿਨ ਦੇ ਖਾਸ ਉਪਾਅ। ਪਹਿਲਾ ਉਪਾਅ ਜਿਹੜਾ ਕਿ ਮੈਂ ਤੁਹਾਡੇ ਵਾਸਤੇ ਇਸ pooranmashi ਤੇ ਲੈ ਕੇ ਆਈ ਹਾਂ। ਦੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਇੱਕੀ ਜੁਲਾਈ ਨੂੰ ਆ ਰਿਹਾ ਹੈ ਸੰਡੇ, ਐਤਵਾਰ, ਠੀਕ ਹੈ।
ਤੇ ਇਹ ਜਿਹੜਾ ਮੈਂ ਤੁਹਾਨੂੰ ਉਪਾਅ ਦੱਸ ਰਹੀ ਹਾਂ, ਇਹ ਤੁਸੀਂ pooranmashi ਵਾਲੇ ਦਿਨ ਤਾਂ ਕਰਨਾ ਹੀ ਕਰਨਾ ਹੈ, ਪਰ ਜੇਕਰ ਕਈ ਵਾਰੀ ਕੋਈ ਹੁੰਦਾ ਨਾ ਕਿ ਕਹਿੰਦੇ ਹਨ ਕਿ ਸਾਡਾ ਮਿਸ ਹੋ ਗਿਆ, ਅਸੀਂ ਨਹੀਂ ਕਰ ਪਾਏ, ਤਾਂ ਤੁਸੀਂ ਇਸ ਉਪਾਅ ਨੂੰ ਐਤਵਾਰ ਨੂੰ, ਕਿਸੇ ਵੀ ਐਤਵਾਰ ਨੂੰ ਵੀ ਸ਼ੁਰੂ ਕਰ ਸਕਦੇ ਹੋ ਜਾਂ ਐਤਵਾਰ ਨੂੰ ਕਰ ਸਕਦੇ ਹੋ, ਠੀਕ ਹੈ। ਕਰਨਾ ਕੀ ਹੈ, ਇਸ ਦੇ ਵਿੱਚ ਤੁਹਾਨੂੰ ਪੰਜ ਕਾਲੀ ਮਿਰਚ, ਦੇਖੋ ਕਾਲੀ ਮਿਰਚ ਜੋ ਹੁੰਦੀ ਹੈ, ਕਾਲੀ ਮਿਰਚ ਦੇ ਜੋ ਦਾਣੇ ਹੁੰਦੇ ਹਨ, ਉਹ ਇੱਕ ਦਵਾਈ ਤਾਂ ਹੈ ਹੀ ਹੈ, ਸਾਡੇ ਖਾਣ ਪੀਣ ਵਾਸਤੇ ਵੀ ਉਹ ਬਹੁਤ ਅੱਛੀ ਹੈ, ਪਰ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ ਕਾਲੀ ਮਿਰਚ ਦੇ ਦਾਣੇ ਸਾਡੀ ਆਰਥਿਕ ਤੰਗੀ ਨੂੰ ਵੀ ਦੂਰ ਕਰਦੇ ਹਨ, ਸਾਡੇ ਪੈਸਿਆਂ ਦੀ ਕਮੀ ਨੂੰ ਦੂਰ ਕਰਦੇ ਹਨ। ਤਾਂ ਤੁਸੀਂ ਕਰਨਾ ਕੀ ਹੈ, pooranmashi ਵਾਲੇ ਦਿਨ ਸ਼ਾਮ ਨੂੰ, ਠੀਕ ਹੈ, ਜਦੋਂ ਅੰਧੇਰਾ ਹੋ ਜਾਂਦਾ ਹੈ, ਚੰਦਰਮਾ ਚੜ੍ਹ ਜਾਏਗਾ, ਹੈ ਨਾ, ਛੇ ਵਜੇ ਸੱਤ ਵਜੇ ਤੋਂ ਬਾਅਦ ਤੁਸੀਂ ਇਹ ਕਰ ਸਕਦੇ ਹੋ। ਪੰਜ ਕਾਲੀ ਮਿਰਚ ਦੇ ਦਾਣੇ ਲੈਣੇ ਹਨ, ਠੀਕ ਹੈ, ਉਸ ਨੂੰ ਲੈ ਕੇ ਤੁਸੀਂ ਇੱਕ ਚੌਰਾਹੇ ਤੇ ਜਾਣਾ ਹੈ। ਚੌਰਾਹੇ ਤੇ ਜਾ ਕੇ ਤੁਸੀਂ ਚਾਰ ਜਿਹੜੇ ਦਾਣੇ ਹਨ ਕਾਲੀ ਮਿਰਚ ਦੇ ਅਲੱਗ-ਅਲੱਗ ਦਿਸ਼ਾ ਵਿੱਚ ਸੁੱਟ ਦੇਣੇ ਹਨ, ਠੀਕ ਹੈ, ਇੱਕ ਸੱਜੇ ਪਾਸੇ, ਇੱਕ ਖੱਬੇ ਪਾਸੇ, ਇੱਕ ਅੱਗੇ, ਇੱਕ ਪਿੱਛੇ। ਇੱਕ ਜਿਹੜਾ ਦਾਣਾ, ਪੰਜਵਾਂ ਦਾਣਾ ਬਚੇਗਾ ਕਾਲੀ ਮਿਰਚ ਦਾ, ਉਸ ਨੂੰ ਤੁਸੀਂ ਸਭ ਤੋਂ ਉੱਪਰ ਸੁੱਟ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਵਾਪਸ ਆ ਜਾਣਾ ਹੈ। ਵਾਪਸ ਆਉਂਦੇ ਵਕਤ ਤੁਸੀਂ ਆਪਣੀ ਇੱਛਾ ਬੋਲਣੀ ਹੈ। ਇੱਛਾ ਕਿਹੜੀ ਹੈ? ਆਰਥਿਕ ਤੰਗੀ ਦੀ। ਇਸ ਤਰ੍ਹਾਂ ਬੋਲਣਾ ਹੈ ਕਿ ਮੇਰੀ ਆਰਥਿਕ ਤੰਗੀ ਦੀਆਂ ਮੈਨੂੰ ਜਿੰਨੀਆਂ ਵੀ ਪੈਸੇ ਦੀਆਂ ਪ੍ਰੋਬਲਮਸ ਆ ਰਹੀਆਂ ਹਨ, ਉਹ ਸਭ ਖਤਮ ਹੋ ਗਈਆਂ ਹਨ, ਠੀਕ ਹੈ। ਇਸ ਤਰ੍ਹਾਂ ਤੁਸੀਂ ਬੋਲ ਕੇ ਬੋਲਦੇ ਬੋਲਦੇ ਆਣਾ ਹੈ ਵਾਪਿਸ। ਤੁਸੀਂ ਦੇਖੋਗੇ ਕਿ ਆਉਣ ਵਾਲੀ ਅਗਲੀ pooranmashi ਤੇ ਤੁਹਾਡੀਆਂ ਆਰਥਿਕ ਤੰਗੀਆਂ, ਜਿੰਨਾ ਵੀ ਤੁਹਾਨੂੰ ਪ੍ਰੋਬਲਮਸ ਆ ਰਹੀਆਂ ਸੀ ਨਾ ਪੈਸਿਆਂ ਬਾਰੇ, ਉਹ ਬਿਲਕੁਲ ਖਤਮ ਹੋ ਜਾਣਗੀਆਂ, ਜੇਕਰ ਤੁਸੀਂ ਜਿਸ ਤਰ੍ਹਾਂ ਮੈਂ ਦੱਸਿਆ ਹੈ ਵਿਸ਼ਵਾਸ ਨਾਲ ਇਹ ਉਪਾਅ ਕਰ ਲਿੱਤਾ। ਸੌਖਾ ਜਿਹਾ ਉਪਾਅ ਹੈ, ਪੰਜ ਕਾਲੀ ਮਿਰਚਾਂ ਦੇ ਦਾਣੇ ਚਾਹੀਦੇ ਹਨ, ਠੀਕ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੂਸਰੇ ਉਪਾਅ ਦੀ। ਇਸ ਦਿਨ ਤੁਸੀਂ ਕੀ ਕਰਨਾ ਹੈ, ਤਿੰਨ ਦੀਵੇ ਜਲਾਣੇ ਹਨ। ਸਿੰਪਲ ਹੈ, ਤਿੰਨ ਦੀਵੇ ਜਲਾਣੇ ਹਨ, ਕਿਧਰੇ ਬਾਹਰ ਨਹੀਂ ਜਾਣਾ ਹੈ। ਕਈ ਲੋਕਾਂ ਨੂੰ, ਜੋ ਮੇਰੇ ਫੈਮਿਲੀ ਮੈਂਬਰਸ ਹਨ, ਮੇਰੀ ਪਿਆਰੀ ਯੂਟਿਊਬ ਫੈਮਿਲੀ ਹੈ, ਉਹਨਾਂ ਨੂੰ ਕਈ ਲੋਕਾਂ ਨੂੰ ਪ੍ਰੋਬਲਮ ਹੈ ਕਿ ਉਹ ਘਰ ਤੋਂ ਬਾਹਰ ਨਹੀਂ ਜਾ ਸਕਦੇ ਉਪਾਅ ਕਰਨ ਵਾਸਤੇ, ਤਾਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤਿੰਨ ਦੀਵੇ ਜਲਾਣੇ ਹਨ, ਉਹ ਵੀ ਆਪਣੇ ਘਰ ਦੇ ਅੰਦਰ। ਤਿੰਨ ਦੀਵੇ ਯਾਨੀ ਕਿ ਤਿੰਨ ਪਰੇਸ਼ਾਨੀਆਂ ਦੇ ਅਲੱਗ-ਅਲੱਗ ਦੀਵੇ। ਸਭ ਤੋਂ ਪਹਿਲੇ ਜੋ ਤੁਸੀਂ ਦੀਵਾ ਜਲਾਣਾ ਹੈ, ਜਿਸ ਵੇਲੇ ਤੁਹਾਨੂੰ ਕੋਈ ਵੀ ਦੁੱਖ ਆ ਰਿਹਾ ਹੈ, ਸੰਕਟ, ਪਰੇਸ਼ਾਨੀ ਆ ਰਹੀ ਹੈ, ਤੁਹਾਡੀ ਆਪਣੇ ਅਕੋਰਡਿੰਗ ਹੋਏਗਾ ਨਾ ਕਿ ਤੁਹਾਡੀ ਲਾਈਫ ਵਿੱਚ ਕਿਸ ਚੀਜ਼ ਦਾ ਸੰਕਟ ਆ ਰਿਹਾ ਹੈ, ਕਿਸ ਚੀਜ਼ ਦੀ ਪਰੇਸ਼ਾਨੀ ਆ ਰਹੀ ਹੈ। ਦੇਖੋ, ਪਰੇਸ਼ਾਨੀਆਂ ਹਰ ਕਿਸੇ ਦੀਆਂ ਆਪਣੀਆਂ ਅਲੱਗ-ਅਲੱਗ ਹੁੰਦੀਆਂ ਹਨ, ਠੀਕ ਹੈ। ਕਈ ਵਾਰੀ ਕਿਸੇ ਨੂੰ ਪਰੇਸ਼ਾਨੀ ਹੁੰਦੀ ਹੈ ਕਿ ਮੇਰੇ ਬੱਚੇ ਜੋ ਹਨ ਉਹ ਬਿਲਕੁਲ ਵੀ ਸੈੱਟ ਨਹੀਂ ਹੋ ਪਾ ਰਹੇ ਹਨ, ਕਰੀਅਰ ਉਹਨਾਂ ਦਾ ਸੈੱਟ ਨਹੀਂ ਹੋ ਪਾ ਰਿਹਾ ਹੈ। ਕਈਆਂ ਨੂੰ ਪਰੇਸ਼ਾਨੀ ਹੁੰਦੀ ਹੈ ਕਿ ਅਸੀਂ ਆਪਣੀ ਧੀ ਵਿਆਹੀ ਹੈ, ਉਹ ਘਰ ਵਿੱਚ ਸੁਖੀ ਨਹੀਂ ਹੈ, ਠੀਕ ਹੈ। ਕਿਸੇ ਵੀ ਚੀਜ਼ ਦੀ ਪਰੇਸ਼ਾਨੀ ਹੋਵੇ ਤਾਂ ਤੁਸੀਂ ਕੀ ਕਰਨਾ ਹੈ, ਸਰੋਂ ਦੇ ਤੇਲ ਦਾ ਦੀਪਕ ਜਲਾਣਾ ਹੈ। ਤੇਲ ਸਰੋਂ ਦਾ ਹੀ ਪਾਣਾ ਹੈ ਤੇ ਉਸ ਦੇ ਅੰਦਰ ਥੋੜੇ ਜਿਹੇ ਤੁਸੀਂ ਕੀ ਕਰਨਾ ਹੈ, ਉਸ ਦੀਵੇ ਵਿੱਚ ਤੁਸੀਂ ਪੀਲੀ ਸਰਸੋਂ, ਠੀਕ ਹੈ, ਥੋੜੀ ਜਿਹੀ ਪੀਲੀ ਸਰਸੋਂ ਦੇ ਦਾਣੇ ਜਿਹੜੇ ਹੁੰਦੇ ਹਨ, ਉਹ ਪਾ ਕੇ ਜਲਾਣਾ ਹੈ ਇਹ ਦੀਵਾ, ਜਿਨ੍ਹਾਂ ਨੂੰ ਕੋਈ ਵੀ ਸੰਕਟ, ਕੋਈ ਵੀ ਦੁੱਖ, ਕੋਈ ਵੀ ਪਰੇਸ਼ਾਨੀ ਆ ਰਹੀ ਹੈ। ਦੂਜਾ ਦੀਵਾ ਜਦੋਂ ਤੁਹਾਨੂੰ ਜਿਸ ਵੇਲੇ ਤੁਹਾਨੂੰ ਆਪਣੇ ਘਰ ਵਿੱਚ ਪੈਸਿਆਂ ਦੀ ਕਮੀ ਆ ਰਹੀ ਹੈ, ਠੀਕ ਹੈ, ਪੈਸਾ ਨਹੀਂ ਆ ਰਿਹਾ ਹੈ, ਘਰ ਵਿੱਚ ਪੈਸਿਆਂ ਦੀ ਬਰਕਤ ਨਹੀਂ ਹੋ ਰਹੀ ਹੈ, ਬਣਦੇ ਬਣਦੇ ਕੰਮ ਵਿਗੜ ਜਾਂਦੇ ਹਨ, ਤਾਂ ਤੁਸੀਂ ਦੂਜਾ ਦੀਵਾ ਜਲਾਣਾ ਹੈ। ਸਰੋਂ ਦਾ ਤੇਲ ਪਾ ਕੇ ਉਹਦੇ ਵਿੱਚ ਦੋ ਲੌਂਗ ਤੇ ਦੋ ਹਰੀ ਇਲਾਇਚੀਆਂ ਪਾ ਕੇ ਉਹ ਦੀਵਾ ਜਲਾਓ। ਤੁਹਾਡੀ ਆਰਥਿਕ ਤੰਗੀ, ਤੁਹਾਡੀ ਪੈਸਿਆਂ ਦੀ ਪ੍ਰੋਬਲਮ ਲਿਖਵਾ ਕੇ ਲੈ ਲਓ, ਵਿਸ਼ਵਾਸ ਨਾਲ ਕਰੋਗੇ ਤਾਂ ਦੂਰ ਹੋ ਜਾਏਗੀ, ਠੀਕ ਹੈ। ਤੀਸਰਾ ਜਿਹੜਾ ਦੀਵਾ ਜਲਾਣਾ ਹੈ, ਜਿਨ੍ਹਾਂ ਦੇ ਘਰ ਵਿੱਚ ਕਲਾ ਕਲੇਸ਼ ਹੁੰਦਾ ਹੈ। ਕੱਲ ਹੀ ਮੈਂ ਇੱਕ ਕਮੈਂਟ ਪੜ੍ਹਿਆ ਹੈ ਜਿਸ ਦੇ ਵਿੱਚ ਉਹ ਕਹਿ ਰਹੇ ਹਨ ਕਿ ਘਰ ਵਿੱਚ ਕਲਾ ਕਲੇਸ਼ ਹੋ ਰਿਹਾ ਹੈ, ਤਾਂ ਉਸ ਦਾ ਉਪਾਅ ਦੱਸੋ। ਤਾਂ ਦੇਖੋ ਜੀ, ਕੁਦਰਤੀ ਤੌਰ ਤੇ ਇਹ ਦਿਨ ਆ ਗਿਆ ਹੈ, ਐਤਵਾਰ ਦਾ ਦਿਨ ਵਿੱਚ ਵੀ ਤੁਸੀਂ ਕਰ ਸਕਦੇ ਹੋ ਜਾਂ pooranmashi ਵਾਲੇ ਦਿਨ ਤੁਸੀਂ ਇਹ ਦੀਵਾ ਜਲਾਓ, ਠੀਕ ਹੈ। ਪਰ ਉਹਦੇ ਵਿੱਚ ਤੁਸੀਂ ਪਾਣਾ ਹੈ ਭੀਮਸੇਨੀ ਕਪੂਰ। ਦੀਵੇ ਵਿੱਚ ਸਰੋਂ ਦਾ ਤੇਲ ਪਾਓ ਤੇ ਨਾਲ ਭੀਮਸੇਨੀ ਕਪੂਰ ਪਾਓ। ਤੁਹਾਡੇ ਘਰ ਵਿੱਚ ਕਿੰਨੇ ਵੀ ਲੜਾਈ ਝਗੜੇ ਕਲੇਸ਼ ਹੁੰਦੇ ਹਨ, ਭਾਵੇਂ ਮੀਆਂ ਬੀਬੀ ਦੇ ਹੁੰਦੇ ਹਨ, ਹਸਬੈਂਡ ਵਾਈਫ ਦੇ ਹੁੰਦੇ ਹਨ, ਮਾਂ ਪਿਓ ਦੇ ਹੁੰਦੇ ਹਨ, ਬੱਚਿਆਂ ਦੇ ਹੁੰਦੇ ਹਨ, ਕੋਈ ਵੀ ਲੜਾਈ ਝਗੜੇ ਕਲੇਸ਼ ਹੁੰਦੇ ਹਨ, ਘਰ ਵਿੱਚ ਸ਼ਾਂਤੀ ਨਹੀਂ ਹੈ, ਘਰ ਵਿੱਚ ਸ਼ਾਂਤੀ ਹੋ ਜਾਏਗੀ, ਠੀਕ ਹੈ। ਹਰ ਐਤਵਾਰ ਨੂੰ ਤੁਸੀਂ ਇਹ ਦੀਵਾ ਜਲਾ ਸਕਦੇ ਹੋ, ਠੀਕ ਹੈ। ਕੀ ਕਰਨਾ ਹੈ? ਭੀਮਸੈਨੀ ਕਪੂਰ ਪਾਣਾ ਹੈ। ਜਿਨ੍ਹਾਂ ਭੀਮਸੈਨੀ ਕਪੂਰ ਨਹੀਂ ਮਿਲੇਗਾ, ਠੀਕ ਹੈ, ਕਿਉਂਕਿ ਭੀਮਸੈਨੀ ਕਪੂਰ ਇਸ ਕਰਕੇ ਕਿਹਾ ਜਾਂਦਾ ਹੈ ਕਿ ਉਹ ਥੋੜਾ ਸ਼ੁੱਧ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਬਾਜ਼ਾਰ ਵਿੱਚ ਨਾ ਬੜੇ ਡੁਪਲੀਕੇਟ ਕਪੂਰ ਵੀ ਆ ਗਏ ਹਨ, ਇਸ ਕਰਕੇ ਕਿਹਾ ਜਾਂਦਾ ਹੈ। ਜੇ ਨਹੀਂ ਆਣਗੇ ਤਾਂ ਤੁਸੀਂ ਦੂਸਰਾ ਕਪੂਰ ਵੀ ਪਾ ਸਕਦੇ ਹੋ। ਇਹ ਤਿੰਨ ਦੀਵੇ ਤੁਸੀਂ pooranmashi ਵਾਲੇ ਦਿਨ ਆਪਣੇ ਘਰ ਵਿੱਚ ਜਲਾ ਦੇਣੇ ਹਨ। ਭਾਵੇਂ ਤਾਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖੋ, ਜੇ ਉੱਥੇ ਪੋਸੀਬਲ ਨਹੀਂ ਹੈ ਤਾਂ ਕਿਧਰੇ ਵੀ ਐਸਾ ਕੋਨਾ ਜੋ ਸਾਫ ਸੁਥਰਾ ਕੋਨਾ ਹੋਵੇ, ਬਾਲਕਨੀ 'ਚ ਹੋਵੇ, ਪੂਰੀ ਰਾਤ ਉਸ ਨੂੰ ਜਲਦੇ ਰਹਿਣ ਦਿਓ, ਠੀਕ ਹੈ। ਅਗਲੇ ਦਿਨ ਤੁਸੀਂ ਉਸ ਦੀਵੇ ਨੂੰ ਕਿਸੇ ਵੀ ਸਾਫ ਸੁਥਰੀ ਜਗ੍ਹਾ ਦੇ ਵਿੱਚ ਦਬਾ ਸਕਦੇ ਹੋ ਜਾਂ ਫਿਰ ਉਹ ਤੇਲ ਖਤਮ ਹੋ ਗਿਆ ਹੈ, ਉਸ ਦੀਵੇ ਨੂੰ ਤੁਸੀਂ ਦੁਬਾਰਾ ਵੀ ਯੂਜ਼ ਕਰ ਸਕਦੇ ਹੋ। ਐਸੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕੋਈ ਵਹਿਮ ਆਪਣੇ ਮਨ ਵਿੱਚ ਨਹੀਂ ਲਿਆਣਾ ਹੈ। ਸੋ ਦੇਖੋ ਜੀ, ਇਹ ਮੈਂ ਤੁਹਾਨੂੰ ਉਪਾਅ ਦੱਸੇ ਹਨ, ਬਹੁਤ ਹੀ ਸਿੰਪਲ ਉਪਾਅ ਹਨ, ਪਰ ਐਸੇ ਪਾਵਰਫੁਲ ਉਪਾਅ ਹਨ ਜੋ ਕਿ ਤੁਹਾਨੂੰ ਰਿਜ਼ਲਟ ਦੇਣਗੇ। ਵਿਸ਼ਵਾਸ ਰੱਖਣਾ, ਵਿਸ਼ਵਾਸ ਹੈ ਤਾਂ ਸਭ ਕੁਝ ਹੈ, ਵਿਸ਼ਵਾਸ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।